ਹੱਥ ਜੋੜੋ, ਹੱਥ ਜੋੜੋ, ਆਪਾਂ ਚੱਲੀਏ ਫਿਰ। ਅਰਦਾਸ ਕਰੋ। ਹਾਂ, ਧੰਨ ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਫੈਮਿਲੀ ਸਮੇਤ ਚੱਲੇ ਹਾਂ ਜੀ, ਜੋ ਸਾਡੇ ਇਲਾਕੇ ਦੇ ਵਿੱਚ ਆਪ ਜੀ ਸਾਰੇ ਭਲੀ ਪ੍ਰਕਾਰ ਜਾਣਦੇ ਹੋ, ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਉਹਨਾਂ ਦੇ ਅਸਥਾਨ ਤੇ ਚੱਲੇ ਹਾਂ ਨਮਸਕਾਰ ਕਰਨ ਵਾਸਤੇ। ਤੇ ਤੁਸੀਂ ਵੀ ਜੁੜੇ ਰਹੋ, ਤੁਹਾਨੂੰ ਵੀ ਅਸੀਂ ਦਰਸ਼ਨ ਕਰਾਵਾਂਗੇ। ਜੁੜੇ ਰਹੋ ਸਾਰੇ ਚੈਨਲ ਦੇ ਨਾਲ। ਆਓ, ਅਸੀਂ ਸਾਰੇ ਹੁਣ ਰੈਡੀ ਹਾਂ, ਤਿਆਰ ਹੋ ਗਏ ਲਗਭਗ, ਸਾਰੇ ਪਰਿਵਾਰ ਸਮੇਤ ਚੱਲੇ ਹਾਂ ਜੀ। ਤੁਸੀਂ ਵੀ ਸਾਰੇ ਚੈਨਲ ਨਾਲ ਜੁੜੇ ਰਹੋ, ਇਹ ਤੁਹਾਨੂੰ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੀਏ? ਚਲੋ ਚਲੋ, ਆ ਜਾਓ, ਚੱਲੀਏ। ਸਾਹਿਬ ਹੁਣ ਤਿਆਰ ਆ ਜੀ, ਅਸੀਂ ਚੱਲਣ ਲੱਗੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਮਿਹਰ ਕਰਿਓ। ਗੱਡੀ ਸਟਾਰਟ ਕਰਨ ਲੱਗੇ ਆ ਜੀ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਿਓ। ਸਾਡੀ ਗੁੱਡੀਆ ਵੀ ਤਿਆਰ ਹੋ ਕੇ ਆ ਗਈ ਹੈ ਜੀ। ਬਾਬੂ, ਚਲੋ ਬੋਲੋ ਧੰਨ ਧੰਨ ਗੁਰੂ ਰਾਮਦਾਸ ਜੀ, ਬੋਲੋ। ਹੱਥ ਜੋੜੋ, ਹੱਥ ਜੋੜੋ, ਹੱਥ ਜੋੜੋ, ਆਪਾਂ ਚੱਲੀਏ ਫਿਰ। ਅਰਦਾਸ ਕਰੋ। ਹਾਂ, ਧੰਨ ਧੰਨ ਗੁਰੂ ਰਾਮਦਾਸ ਜੀ, ਕਰੋ ਅਰਦਾਸ। ਚਲੋ ਜੀ, ਆ ਗਏ ਸਾਰੇ, ਅਸੀਂ ਚੱਲੇ ਆ ਜੀ ਹੁਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਫਿਰ ਕਿੱਦਾਂ ਦਾ ਲੱਗ ਰਿਹਾ ਬਾਈ?
ਬਹੁਤ ਵਧੀਆ ਜੀ, ਪਿੰਡ ਚੋਂ ਨਿਕਲ ਚੁੱਕੇ ਆ ਜੀ। ਬਸ।
ਹੁਣ ਥੋੜੇ ਚਿਰ ਤੱਕ ਆਪਾਂ ਪਹੁੰਚ ਕੇ ਆਪਣੇ ਦਰਸ਼ਕਾਂ ਨੂੰ ਆਪਾਂ ਦਰਸ਼ਨ ਕਰਾਉਣੇ ਆ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ।
ਬਾਬਾ ਦੀਪ ਸਿੰਘ ਨੀਤੀ ਕੋਲ ਜਾ।
ਔਰ ਨਵੂ ਕਰੀ ਜਾਂਦੀ ਹੈ ਜਿੱਦ ਫੋਨ ਵਾਸਤੇ, ਕਹਿੰਦੀ ਮੈਂ ਫੋਨ ਦੇਖਣਾ।
ਚਲੋ ਸਹੀ ਹੋ।
ਸਾਡੀ ਗੱਡੀ ਹੋ ਗਈ ਸੀ ਪੈਂਚਰ ਤੇ ਪੈਂਚਰ ਲਵਾ ਰਹੇ ਆ। ਤੇ ਆਹ ਦੇਖੋ ਜੀ ਟਰੈਕਟਰ ਦੇ ਟਾਇਰ, ਟਾਇਰ ਦੇਖੋ ਸਾਰੇ ਕਿੱਡੇ ਕਿੱਡੇ ਟਾਇਰ ਪਵਾ ਰੱਖੇ ਆ।
ਵੱਧ ਪਿਆਰ ਕਿਹਨੂੰ ਕਰੂੰਗਾ? ਜਿਹੜਾ ਸਾਡੇ ਵੱਲ ਬਹੁਤਾ, ਬੋਲੋ, ਘੰਟੇ ਵੱਧ ਲਾ ਜੇ ਭਾਵੇਂ, ਪਰ ਧਿਆਨ ਉਹਦਾ ਕਿੱਥੇ ਰਹਿੰਦਾ? ਉਹਨੂੰ ਫਿਕਰ ਹੈਗਾ ਵੀ ਸਟੇਜ ਸਜਾਉਣ ਵਾਲੀ?
ਉਹਨੂੰ ਫਿਕਰ ਹੈ ਵੀ ਅੱਜ ਮਹੀਨੇ ਵਾਲਾ ਦੀਵਾਨ ਹੈ? ਉਹਨੂੰ ਫਿਕਰ ਹੈ ਵੀ ਸੰਗਤ ਆਈ ਹੈ ਸਾਡੇ ਘਰ?
ਹਰ ਪ੍ਰਭ
ਉਹਨੂੰ ਫਿਕਰ ਹੈ ਕਿ ਜਿਹੜਾ ਸਾਡਾ ਸਿੰਘ ਧਿਆਨ ਦਿੰਦਾ ਵੀ ਹਾਂ, ਸੰਗਤ ਲਈ ਕੀ ਕਰੀਏ, ਰਹਿਣ ਲਈ ਕੀ
ਭਾਈ ਹਰੀ ਬਹੁਤ ਵੱਡੀ ਸੇਵਾ ਕਰ ਰਹੇ ਨੇ।
ਧਿਆਨ
ਇੱਥੇ ਮੰਦਬੁੱਧੀ ਨੇ ਜਿਹੜੇ ਉਹਨਾਂ ਕੋਲ ਰਹਿੰਦੇ ਨੇ।
ਕਿਸੇ ਨੂੰ ਫਿਕਰ ਹੈ।
ਭਾਈ ਹਰੀ ਸਿੰਘ ਜੀ ਬਹੁਤ ਮਹਾਨ ਸੇਵਾ ਜਿਨ੍ਹਾਂ ਦੀ।
ਧਿਆਨ ਤੇ ਭਾਈ।
ਹਾਂਜੀ, ਸਾਰੇ ਕਰੋ ਦਰਸ਼ਨ ਗੁਰਦੁਆਰਾ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਦੇ। ਆਜੋ ਆਪਾਂ ਕਰਦੇ ਹਾਂ ਸਾਰੇ ਰਲ ਮਿਲ ਕੇ ਦਰਸ਼ਨ। ਸਾਰੇ ਵੀਡੀਓ ਦੇ ਨਾਲ ਜੁੜੇ ਰਹੋ। ਅੱਜ ਬਹੁਤ ਸਮਾਂ ਜਿਹੜਾ ਸੁਭਾਗਾ ਹੈ, ਆਪਾਂ ਸਾਰੇ ਰਲ ਮਿਲ ਕੇ ਦਰਸ਼ਨ ਕਰਦੇ ਹਾਂ ਜੀ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਦੇ। ਐਤਵਾਰ ਨੂੰ ਇੱਥੇ ਬਹੁਤ ਭਾਰੀ ਇਕੱਠ ਹੁੰਦਾ ਹੈ। ਆਓ ਆਪਾਂ ਸਾਰੇ ਦਰਸ਼ਨ ਕਰੀਏ ਜੀ। ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਕਰੋ ਜੀ ਦਰਸ਼ਨ। ਦੇਖੋ ਜੀ, ਬਹੁਤ ਸੋਹਣਾ ਜਿਹੜਾ ਇਹ ਸਥਾਨ ਬਣਿਆ ਹੋਇਆ ਹੈ। ਇੱਥੇ ਹਰ ਸੰਡੇ ਚੁਪਹਿਰਾ ਸਾਹਿਬ ਲੱਗਦਾ ਹੈ। ਦੇਖੋ ਕਿੱਡਾ ਵੱਡਾ ਸ਼ੈੱਡ ਬਣਿਆ ਹੋਇਆ ਹੈ। ਹਰ ਸੰਡੇ ਚੁਪਹਿਰਾ ਸਾਹਿਬ ਲੱਗਦਾ ਹੈ। ਬਹੁਤ ਸੰਗਤ ਦੂਰੋਂ ਦੂਰੋਂ ਆਉਂਦੀਆਂ ਨੇ ਬੱਸਾਂ ਭਰ ਕੇ। ਸਾਡੇ ਕੇਸਰੀ ਸਿੰਘਪੁਰ ਤੋਂ ਵੀ ਸੰਗਤ ਬਹੁਤ ਆਉਂਦੀ ਹੈ ਹਰ ਸੰਡੇ ਦੀ ਸੰਡੇ। ਆ ਜਾਓ ਆਪਾਂ ਸਾਰੇ ਦਰਸ਼ਨ ਕਰਦੇ ਹਾਂ ਅਸਥਾਨ ਦੇ ਜੀ। ਦੇਖੋ ਜੀ, ਕਿੱਡਾ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਸਾਰੀ ਸੰਗਤ ਇੱਥੇ ਬੈਠ ਜਾਂਦੀ ਹੈ ਲਗਭਗ ਹਰ ਸੰਡੇ ਜਦੋਂ ਚੁਪਹਿਰਾ ਸਾਹਿਬ ਲੱਗਦਾ ਹੈ। ਬਾਹਰ ਵੀ ਬਹੁਤ ਵੱਡਾ ਸ਼ੈੱਡ ਬਣਿਆ ਹੋਇਆ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਜੋਤ ਹੈ, ਦਰਸ਼ਨ ਕਰੋ ਜੋਤ ਦੇ। 24 ਘੰਟੇ ਦੇਸੀ ਘਿਓ ਦੀ ਜਿਹੜੀ ਜੋਤ ਹੈ ਚੱਲਦੀ ਰਹਿੰਦੀ ਹੈ। ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਰਹਿੰਦੀ ਹੈ ਜੀ। ਕਰੋ ਦਰਸ਼ਨ ਸਾਰੀ ਸੰਗਤ। ਬਹੁਤ ਗਿਣਤੀ ਸੰਗਤਾਂ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਕਰਾਉਂਦੀਆਂ ਨੇ।
ਇਹ ਹੈ ਜੀ ਲੰਗਰ ਹਾਲ। ਕਰੋ ਲੰਗਰ ਹਾਲ ਦੇ ਦਰਸ਼ਨ। 24 ਘੰਟੇ ਲੰਗਰ ਚੱਲਦਾ ਰਹਿੰਦਾ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ। ਗੁਰੂ ਦੇ ਦਰ ਤੋਂ ਕਦੇ ਵੀ ਕੋਈ ਭੁੱਖਾ ਨਹੀਂ ਜਾਂਦਾ ਜੀ। ਦੇਖੋ ਜੀ, ਕਿੱਡਾ ਸੋਹਣਾ ਲੰਗਰ ਹਾਲ ਬਣਿਆ, ਬਹੁਤ ਸੋਹਣਾ ਲੰਗਰ ਹਾਲ ਬਣਿਆ ਜੀ। ਨਬੂ ਆ ਜਾ, ਪ੍ਰਸ਼ਾਦਾ ਛਕ ਲਾ, ਆ ਜਾ, ਆ ਜਾ ਨਬੂ। ਕਰੋ ਜੀ ਦਰਸ਼ਨ। ਇਹ ਹੈ ਜੀ ਪ੍ਰਸ਼ਾਦੇ ਬਣਾਉਣ ਵਾਲੀ ਮਸ਼ੀਨ। ਇੱਥੋਂ ਦੀ ਆਟਾ ਪਾਇਆ ਜਾਂਦਾ, ਗੁੰਨਿਆ ਵੀ ਜਾਂਦਾ ਵਿੱਚ ਹੀ, ਫਿਰ ਇੱਥੋਂ ਦੀ ਪ੍ਰਸ਼ਾਦਾ ਆਉਂਦਾ, ਫਿਰ ਇੱਥੇ ਕਰਕੇ ਵੇਲ ਕੇ ਆਉਂਦਾ ਜੀ, ਫਿਰ ਇੱਥੋਂ ਦੀ ਪ੍ਰਸ਼ਾਦਾ ਸੇਕ ਕੇ ਆਉਂਦਾ। ਬਹੁਤ ਸੋਹਣਾ ਤਵਾ, ਫੁੱਲ ਫੁੱਲ ਕੇ ਆਉਂਦੇ ਪ੍ਰਸ਼ਾਦੇ ਨੇ ਬਹੁਤ ਸੋਹਣੇ। ਫਿਰ ਇੱਥੋਂ ਦੀ ਪ੍ਰਸ਼ਾਦੇ ਬਾਹਰ ਆ ਜਾਂਦੇ ਵਿੱਚੋਂ ਦੀ। ਬਹੁਤ ਸੋਹਣੇ ਪ੍ਰਸ਼ਾਦੇ ਬਣਾਉਂਦੀ ਇਹ। ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ ਹੋਣੇ ਨੇ। ਉਹ ਵੀ ਆਟਾ ਗੁੰਨਣ ਵਾਲੀ ਮਸ਼ੀਨ ਹੈ। ਸਤਨਾਮ ਵਾਹਿਗੁਰੂ ਕਹੋ ਨਾਲ। ਸਤਨਾਮ ਵਾਹਿਗੁਰੂ ਜੀ। ਕਹੀਂ ਪੁੱਤ, ਆ ਲੈ ਆਤਰ ਪ੍ਰਸ਼ਾਦ ਖਾ ਲਾ, ਪ੍ਰਸ਼ਾਦ ਖਾ ਲਾ, ਪ੍ਰਸ਼ਾਦ ਖਾ ਲਾ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਵਾਹਿਗੁਰੂ ਸੱਚੇ ਪਾਤਸ਼ਾਹ। ਕਿੱਡਾ ਸੋਹਣਾ ਸਰੂਪ ਹੈ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ। ਇਹ ਬਾਹਰ ਦਾ ਦ੍ਰਿਸ਼ ਹੈ ਜੀ। ਮੇਨ ਡਿਉਢੀ ਹਾਈਵੇ ਉਹ ਰਹਿ ਗਿਆ ਜੀ। ਹੁਣ ਅਸੀਂ ਦਰਸ਼ਨ ਕਰ ਲਏ ਜੀ ਗੁਰਦੁਆਰਾ ਸਾਹਿਬ ਦੇ, 12 PS ਜੋ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ। ਇਹ ਹੈ ਜੀ ਭਾਰਤਮਾਲਾ ਰੋਡ। ਇਹ ਭਾਰਤਮਾਲਾ ਦਾ ਸੁੱਖ ਬਹੁਤ ਹੈ ਜੀ, ਬਹੁਤ ਸੁੱਖ ਹੈ ਜੀ। ਸਾਰੇ ਸ਼ਹਿਰਾਂ ਤੋਂ ਬਾਈਪਾਸ ਕੱਢਤਾ, ਜਿੱਥੇ ਅੱਗੇ ਘੰਟਾ ਲੱਗਦਾ ਸੀ, ਹੁਣ ਅੱਧੇ ਘੰਟੇ ਦਾ ਰਾਹ ਰਹਿ ਗਿਆ ਜੀ।